ਅੱਜ ਨਗਰ ਸੁਖਾਨੰਦ ਬੰਨੀਓ, ਨਗਰ ਨਿਵਾਸੀ ਤੇ ਸਾਰੇ ਕਲੱਬਾਂ ਬੰਨੀਓ, ਕਿਸਾਨ ਜਥੇਬੰਦੀਆਂ ਵੱਲੋਂ ਬੀਕੇਯੂ ਉਗਰਾਹਾਂ ਤੇ ਬੀਕੇਯੂ ਖੋਸਾ ਨੇ ਅੱਜ ਦੁਬਾਰਾ ਫੇਰ ਮਤੇ ਪਾਏ ਆ। ਅਸੀਂ ਸੋਲਾਂ ਤਰੀਕ ਨੂੰ ਪਹਿਲਾਂ ਵੀ ਮਤੇ ਦੇ ਚੁੱਕੇ ਸੀ ਸਰਕਾਰ ਨੂੰ, ਅੱਜ ਦੁਬਾਰਾ ਫੇਰ ਐਸਡੀਐਮ ਸਾਹਿਬ ਨੂੰ ਮਤੇ ਲਿਖ ਕੇ ਦੇ ਕੇ ਆਉਂਦੇ ਆ। ਤੇਈ ਤਰੀਕ ਹੋ ਗਈ ਆ, ਸਾਡੇ ਪਿੰਡ ਅੱਜ ਪਿੰਡ ਦੇ ਵਿੱਚ ਅੱਜ ਤੱਕ ਹਜੇ ਤੱਕ ਕੋਈ ਵੀ ਬੇਲਰ ਨਹੀਂ ਹੈ, ਕਿਉਂਕਿ ਪੰਜਾਂ ਸੱਤਾਂ ਦਿਨਾਂ ਨੂੰ ਕਣਕ ਦੀ ਬਿਜਾਈ ਬਿਜਾਨ ਸ਼ੁਰੂ ਹੈ, ਬੇਲਰ ਕੋਈ ਦਿੱਤਾ ਨਹੀਂ। ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਸਾਨੂੰ ਹਫ਼ਤੇ ਦੇ ਵਿੱਚ ਵਿੱਚ ਪਰਾਲੀ ਦਾ ਕੋਈ ਨਾ ਕੋਈ ਪ੍ਰਬੰਧ ਕਰਕੇ ਦਿੱਤਾ ਜਾਵੇ ਜਾਂ ਬੇਲਰ ਦਿੱਤੇ ਜਾਣ, ਜਾਂ ਫੇਰ ਕਿਸੇ ਕਿਸਾਨ ਭਰਾ ਨੇ ਅੱਗ ਲਾਤੀ, ਕਿਉਂਕਿ ਉਹਦੀ ਮਜਬੂਰੀ ਬਣਨੀ, ਉਹਨੇ ਕਣਕ ਬੀਜਣੀ, ਅੱਗ ਲਾਉਣ ਦੀ ਉਹਦੀ ਮਜਬੂਰੀ ਬਣੂਗੀ। ਜੇ ਕੋਈ ਮਜਬੂਰੀ 'ਚ ਉਹਨੇ ਕਿਸੇ ਨੇ ਅੱਗ ਲਾਤੀ ਤੇ ਪਹਿਲੀ ਗੱਲ ਤਾਂ ਅਸੀਂ ਅੱਗ ਲਾਉਣ ਦੇ ਹੱਕ 'ਚ ਨਹੀਂ ਹੈ, ਅਸੀਂ ਸਾਰਾ ਪਿੰਡ ਖੜੇ ਹਾਂ, ਪਰ ਸਾਡੀ ਮਜਬੂਰੀ ਬਣੂਗੀ। ਜੇ ਕਿਸੇ ਕਿਸਾਨ ਭਰਾ ਨੇ ਅੱਗ ਲਾਤੀ, ਫਿਰ ਜੋ ਕੋਈ ਮਹਿਕਮਾ ਜਾਂ ਕੋਈ ਅਫਸਰ ਉਹ ਤੇ ਕੋਈ ਕਾਰਵਾਈ ਕਰਨ ਆਊਗਾ ਤੇ ਅਸੀਂ ਸਾਰਾ ਨਗਰ, ਜਥੇਬੰਦੀਆਂ, ਦੋਵੇਂ ਜਥੇਬੰਦੀਆਂ ਡਟ ਕੇ ਵਿਰੋਧ ਕਰਾਂਗੇ। ਫੇਰ ਭਾਵੇਂ ਸਾਡੇ ਤੇ ਪਰਚੇ ਪਾ ਲੇ, ਕੁਛ ਕਰ ਲੇ, ਫੇਰ ਸਾਡੀ ਮਜਬੂਰੀ ਅੱਗ ਲਾਉਣ ਦੀ। ਅਸੀਂ ਅੱਗ ਦੇ ਹੱਕ 'ਚ ਤਾਂ ਹੈ ਨਹੀਂ, ਪਰ ਲਾਉਣੀ ਸਾਡੀ ਮਜਬੂਰੀ ਬਣੂਗੀ। ਅਸੀਂ ਅੱਜ ਸਰਕਾਰ ਨੂੰ, ਐਸਡੀਐਮ ਸਾਹਿਬ ਨੂੰ ਮੰਗ ਪੱਤਰ ਵੀ ਦਿੰਦੇ ਹਾਂ, ਚੇਤਾਵਨੀ ਵੀ ਦਿੰਦੇ ਹਾਂ।
ਨਹੀਂ, ਤੁਸੀਂ ਉਹ ਦੱਸੋ ਨਾ ਵੀ ਜਿਹੜਾ ਸਰਕਾਰ ਨੇ ਸਾਡੇ ਨਗਰ ਨੂੰ, ਸਾਡੇ ਨਗਰ ਦਾ ਹੈ, ਪੈਸਾ ਲੱਗਿਆ, ਬੇਲਰ ਦਿੱਤਾ, ਉਹ ਕਿੱਥੇ ਚੱਲ ਰਿਹਾ ਹੈ, ਉਹਦੇ ਬਾਰੇ ਦੱਸੋ।
ਇੱਕ ਇੱਕ ਸਾਡੀ ਬੇਨਤੀ ਹੈ ਸੋਸਾਇਟੀ ਨੂੰ, ਸਰਕਾਰ ਨੂੰ, ਐਸਡੀਐਮ ਸਾਹਿਬ ਨੂੰ, ਇਹਦੇ ਵਿੱਚ ਵੀ ਅਸੀਂ ਲਿਖਤਾ ਹੈ ਜੋ ਸਾਡੀ ਸੋਸਾਇਟੀ ਨੂੰ ਕਿਸਾਨਾਂ ਦਾ ਸੋਸਾਇਟੀ ਆ, ਕਿਸਾਨਾਂ ਦਾ ਬੇਲਰ ਹੈ। ਅੱਜ ਤੇਈ ਤਰੀਕ ਹੋ ਗਈ, ਹਫਤਾ ਹੋ ਗਿਆ ਝੋਨਾ ਵੱਢੇ ਨੂੰ, ਹਜੇ ਤੱਕ ਬੇਲਰ ਉਹ ਪਿੰਡ ਨਹੀਂ ਚੱਲ ਰਿਹਾ। ਜਾਂ ਵੇਚਤਾ ਜਾਂ ਪਾਸੇ ਕਿਰਾਏ ਤੇ ਦਿੱਤਾ ਜਾਂ ਕਿਤੇ ਦਿੱਤਾ। ਉਹ ਸੋਸਾਇਟੀ ਇਸ ਚੀਜ਼ ਦੀ ਸੋਸਾਇਟੀ ਜਵਾਬ ਦੇਵੇ ਜਾਂ ਸਰਕਾਰ ਉਹਨਾਂ ਤੋਂ ਜਵਾਬ ਮੰਗੇ। ਅਸੀਂ ਬੇਨਤੀ ਕਰਦੇ ਹਾਂ ਵੀ ਸਾਡਾ ਬੇਲਰ ਸਾਡੇ ਪਿੰਡ ਚੱਲਣਾ ਚਾਹੀਦਾ ਹੈ। ਜੇ ਨਹੀਂ ਪਿੰਡ ਚਲਾਉਂਦੇ, ਜਾਂ ਸੋਸਾਇਟੀ ਮੁਲਾਜ਼ਮਾਂ ਤੇ ਜਾਂ ਕਿਸੇ ਜਿਹੜਾ ਵੀ ਉਹਦਾ ਕੋਈ ਗੁਨਾਹਗਾਰ ਆ, ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਕੱਲੇ ਕਿਸਾਨ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ, ਨਾਲ ਉਹਨਾਂ ਤੇ ਵੀ ਹੋਣੀ ਚਾਹੀਦੀ ਹੈ ਜਿਹੜੇ ਇਹ ਚੀਜ਼ ਦੇ ਗੁਨਾਹਗਾਰ ਹੈ।